ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਕੋਮਲ ਮਿੱਤਲ ਵੱਲੋਂ ਤਹਿਸੀਲ ਵਿੱਚ ਖੋਲ੍ਹੇ ਗਏ ਪਬਲਿਕ ਹੈਲਪ ਸੈਂਟਰ ਬਾਰੇ ਜਾਣਕਾਰੀ ਦਿੱਤੀ ਗਈ। ਪੇਸ਼ ਹੈ ਕੈਮਰਾ ਰਿਪੋਰਟ।
ਪਿਛਲੇ ਤੋਂ ਪਿਛਲੇ ਵੀਰਵਾਰ ਨੂੰ ਮਾਨਯੋਗ ਸੀਐਮ ਸਾਹਿਬ ਵੱਲੋਂ ਤਹਿਸੀਲ ਹੁਸ਼ਿਆਰਪੁਰ ਦੇ ਵਿੱਚ ਅਚਨਚੇਤ ਚੈਕਿੰਗ ਕੀਤੀ ਗਈ ਸੀ। ਇਸ ਦੌਰੇ ਦੌਰਾਨ ਮਾਨਯੋਗ ਸੀਐਮ ਸਾਹਿਬ ਵੱਲੋਂ ਨਿਰਦੇਸ਼ ਪ੍ਰਾਪਤ ਹੋਏ ਸੀ ਕਿ ਇੱਥੇ ਕੈਂਪ ਦਫ਼ਤਰ ਐਸਟੈਬਲਿਸ਼ ਕੀਤਾ ਜਾਵੇ, ਜਿੱਥੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ ਹੈ ਜਾਂ ਕੋਈ ਦਰਖਾਸਤ ਦੇਣਾ ਚਾਹੁੰਦਾ ਹੈ, ਇੱਥੇ ਉਹ ਦੇ ਸਕੇ। ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੀ ਅੱਜ ਇੱਕ ਇਹ ਹੈਲਪ ਸੈਂਟਰ ਖੋਲ੍ਹਿਆ ਗਿਆ ਹੈ। ਇੱਥੇ ਸਿਵਲ ਅ, ਪ੍ਰਸ਼ਾਸਨ ਵੱਲੋਂ ਵੀ ਇੱਕ ਮੁਲਾਜ਼ਮ ਮੌਜੂਦ ਹੈ ਤੇ ਪੁਲਿਸ ਵੱਲੋਂ ਵੀ ਇੱਕ ਮੁਲਾਜ਼ਮ ਮੌਜੂਦ ਹੈ। ਕੋਈ ਵੀ ਅ, ਜੋ ਵੀ ਇੱਥੇ ਅ, ਕਿਸੇ ਵੀ ਤਰ੍ਹਾਂ ਦਾ ਦਰਖਾਸਤ ਕਰਦਾ ਆਉਂਦਾ ਹੈ ਤਹਿਸੀਲ ਦੇ ਵਿੱਚ, ਭਾਵੇਂ ਉਹ ਕੋਈ ਹੋਰ ਕੰਮ ਕਰਾਉਣ ਲਈ ਆਵੇ, ਪਰ ਉਹ ਆਪਣੀ ਕਿਸੇ ਵੀ ਤਰ੍ਹਾਂ ਦੀ ਬੇਨਤੀ ਦੇਣਾ ਚਾਹੁੰਦਾ ਹੈ, ਕੋਈ ਦਰਖਾਸਤ ਦੇਣਾ ਚਾਹੁੰਦਾ ਹੈ, ਕੋਈ ਸੁਜੈਸ਼ਨ ਦੇਣਾ ਚਾਹੁੰਦਾ ਹੈ, ਸਾਡੇ ਇੱਥੇ ਹੈਲਪ ਸੈਂਟਰ ਦੇ ਉੱਤੇ ਦੇ ਸਕਦਾ ਹੈ। ਇਹ ਆਫਿਸ ਟਾਈਮਿੰਗਸ ਦੇ ਉੱਤੇ ਆਪਰੇਸ਼ਨਲ ਰਹੇਗਾ ਤੇ ਇਸ ਦਾ daily review and monitoring S D M Hoshiarpur ਵੱਲੋਂ ਕੀਤੀ ਜਾਏਗੀ। ਜ਼ਿਲ੍ਹਾ ਪ੍ਰਸ਼ਾਸਨ ਹੁਸ਼ਿਆਰਪੁਰ ਦੀ ਇਹੀ ਕੋਸ਼ਿਸ਼ ਹੈ ਕਿ ਅ, ਪੰਜਾਬ ਸਰਕਾਰ ਵੱਲੋਂ ਜਿਸ ਤਰ੍ਹਾਂ ਦੇ ਵੀ ਦਿਸ਼ਾ ਨਿਰਦੇਸ਼ ਜਾਰੀ ਹੁੰਦੇ ਨੇ, ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ ਤੇ ਪਬਲਿਕ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਜੀ ਸਰ।
ਜੀ, ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਡੀਸੀ ਸਾਹਿਬ ਵੱਲੋਂ public health centre public help centre ਜਿਹੜਾ ਹੈਗਾ, ਉਹ ਇੱਥੇ ਐਸਟੈਬਲਿਸ਼ ਕੀਤਾ ਗਿਆ ਹੈਗਾ, ਜਿਹਦੇ ਵਿੱਚ ਸਿਵਲ ਪ੍ਰਸ਼ਾਸਨ ਦਾ ਨੁਮਾਇੰਦਾ ਵੀ ਤੇ ਪੁਲਿਸ ਦਾ ਨੁਮਾਇੰਦਾ ਵੀ ਇੱਥੇ ਵਰਕਿੰਗ ਆਵਰਸ 'ਚ ਹਾਜ਼ਰ ਰਹੇਗਾ, ਜਿਹੜਾ ਕਿ ਆਮ ਜਨਤਾ ਨੂੰ ਕੋਈ ਵੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਤੋਂ ਰਿਲੇਟਡ, ਕਿਸੇ ਵੀ ਦਫ਼ਤਰ ਤੋਂ ਰਿਲੇਟਡ ਜਾਣਕਾਰੀ ਜਾਂ ਉਹਨੂੰ ਕੋਈ ਗਾਈਡੈਂਸ ਚਾਹੀਦੀ ਹੈਗੀ, ਉਹ ਇੱਥੋਂ ਇਸ ਸੈਂਟਰ ਰਾਹੀਂ ਪ੍ਰਦਾਨ ਕੀਤੀ ਜਾਏਗੀ। ਤੇ ਐਟ the same time ਇੱਥੇ ਕਿਸੇ ਵੀ ਅ, ਦਫ਼ਤਰ ਤੋਂ ਸੰਬੰਧਿਤ ਕੋਈ ਕੰਪਲੇਂਟ ਪਹੁੰਚਾਣੀ ਹੋਵੇ, ਡੀਸੀ ਸਾਹਿਬ ਦੇ ਦਫ਼ਤਰ ਕੋਈ ਕੰਪਲੇਂਟ ਪਹੁੰਚਾਣੀ ਹੋਵੇ ਜਾਂ ਮੇਰੇ ਦਫ਼ਤਰ ਕੋਈ ਕੰਪਲੇਂਟ ਪਹੁੰਚਾਣੀ ਹੋਵੇ ਜਾਂ ਪੁਲਿਸ ਤੋਂ ਰਿਲੇਟਡ ਕੋਈ ਵੀ ਕੰਪਲੇਂਟ, ਕਿਸੇ ਥਾਣੇ ਦੀ ਕੰਪਲੇਂਟ ਹੋਵੇ, ਉਹ ਇੱਥੇ ਦੇ ਸਕਦਾ ਹੈਗਾ। ਇੱਥੋਂ ਆਪਣੇ ਆਪ ਜਿਹੜਾ ਹੈਗਾ ਸੰਬੰਧਿਤ ਅ, ਅਫਸਰ ਦੇ ਦਫ਼ਤਰ ਉਹ ਕੰਪਲੇਂਟ ਪਹੁੰਚ ਜਾਏਗੀ ਤੇ ਉਸ ਤੇ ਜਲਦੀ ਕਾਰਵਾਈ ਕੀਤੀ ਜਾਏਗੀ। Thank you.